ਸਾਡੇ ਲਈ ਬੜਾ ਹੀ ਆਪ ਸਭ ਲਈ ਬੜਾ ਹੀ ਸ਼ੁਭ ਦਿਨ ਹੈ ਕਿ ਤੁਸੀਂ ਪੰਜਾਬ ਦਾ ਮਾਣ ਵਧਾਉਂਦੇ ਹੋਏ ਫਿਨਲੈਂਡ ਦੇ ਵਿੱਚ ਜਾ ਰਹੇ ਹੋ ਜਿਹੜਾ ਦੁਨੀਆ ਦੇ ਵਿੱਚ ਇੱਕ ਮਿਸਾਲ ਹੈ ਪ੍ਰਾਇਮਰੀ ਐਜੂਕੇਸ਼ਨ ਦੇ ਲਈ ਤੇ ਮੈਂ ਦਿਲੋਂ ਧੰਨਵਾਦ ਕਰਦਾ ਹਾਂ ਇਸੇ ਰੀਤ ਨੂੰ ਹਮੇਸ਼ਾ ਜਾਰੀ ਰੱਖਦੇ ਹੋਏ ਚਾਹੇ ਉਹ ਸੱਤਵੇਂ ਸਾਡੇ ਪ੍ਰਿੰਸੀਪਲਸ ਦੇ ਗਏ ਆ ਸਿੰਗਾਪੁਰ ਨੂੰ ਉਹਨੇ ਪਿਛਲੇ ਹਫਤੇ ਇੱਕ ਬੈਚ ਗਿਆ ਸੀ ਚਾਹੇ ਸਾਡੇ ਤਿੰਨ ਬੈਚ ਹੈਡਮਾਸਟਰਸ ਦੇ ਆਏ ਮੈਂ અમદાવાદ ਦੇ ਯਾ ਫਿਰ ਅੱਜ ਇਹਦਾ ਦੂਜਾ ਮੈਚ ਹੈ ਹਮੇਸ਼ਾ ਖੁਦ ਮੁੱਖ ਮੰਤਰੀ ਸਾਹਿਬ ਆਪ ਸਭ ਨੂੰ ਆਪਣੀਆਂ ਸ਼ੁਭ ਕਾਮਨਾਵਾਂ ਤੇ ਇੱਕ ਮਿਸ਼ਨ ਦੇ ਕੇ ਭੇਜਦੇ ਤੇ ਉਸੇ ਸਿਲਸਿਲੇ ਨੂੰ ਜਾਰੀ ਕਰਦੇ ਹੋਏ ਸਾਡੇ ਪੰਜਾਬ ਦੀ ਆਨ ਬਾਨ ਸ਼ਾਨ ਸਰਦਾਰ ਭਗਵੰਤ ਸਿੰਘ ਮਾਨ ਜੀ ਆਪ ਸਭ ਦੇ ਰੂਬਰੂ ਹੋਣਗੇ ਸਰ ਮੈਂ ਬਸ ਇੱਕ ਮਿੰਟ ਲਈ 72 ਟੀਚਰਸ ਹੈ ਸਰ ਇਹ ਦੂਜਾ ਬੈਚ ਹੈ ਤੇ ਦੇ ਆਰ ਗੋਇੰਗ ਟੂ ਯੂਨੀਵਰਸਿਟੀ ਆਫ ਟੁਰਕੂ ਇੱਕ ਹਫਤੇ ਤੋਂ ਇਹਨਾਂ ਦੀ ਟ੍ਰੇਨਿੰਗ ਇੱਥੇ ਸਿਰਫ ਫਿਨਲੈਂਡ ਦੀ ਪੂਰਾ ਡੈਲੀਗੇਸ਼ਨ ਆ ਕੇ ਫਿਨਲੈਂਡ ਦੇ ਐਮਬੈਸਡਰ ਸ਼ੁਰੂ ਕਰਾ ਕੇ ਗਏ ਸੀ ਤੇ ਉਹ ਇੱਕ ਹਫਤੇ ਤੋਂ ਦੇਵਟ ਗੈਟਿੰਗ ਟ੍ਰੇਨਡ ਓਵਰ ਹੇਅਰ ਤੇ ਹੁਣ ਅੱਜ ਇੱਥੋਂ ਰਵਾਨਾ ਹੋਣਗੇ ਤੇ 72 ਟੀਚਰਸ ਸਰ ਓਨ ਮੈਰਿਟ ਸਿਲੈਕਸ਼ਨ ਹੋਈ ਹੈ ਇੱਕ ਇੱਕ ਨੂੰ ਸਿਲੈਕਸ਼ਨ ਕਰਨ ਦੇ ਵਿੱਚ ਸਰ 10-10 ਜਿਹੜੇ ਬੱਚੇ ਨਹੀਂ ਪੜਾਏ ਆ ਜਾਂ ਜਿਹੜੇ ਬੱਚਿਆਂ ਨੂੰ ਪੜਾ ਰਹੇ ਉਹਨਾਂ ਦੇ ਮਾਤਾ ਪਿਤਾ ਦਾ ਫੀਡਬੈਕ ਵੀ ਲੈ ਕੇ ਪੂਰੇ ਪੰਜਾਬ ਨੂੰ ਰਿਪੋਰਟ ਕਰਨ ਕਰ ਰਿਹਾ ਧੰਨਵਾਦ ਸਰ ਬਹੁਤ-ਬਹੁਤ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮੁਬਾਰਕਬਾਦ ਤੁਸੀਂ ਇੱਕ ਅ શિક્ષਕ ਦੇ ਤੌਰ ਤੇ ਅਧਿਆਪਕ ਦੇ ਤੌਰ ਤੇ ਇੱਕ ਨਵੇਂ ਕਦਮ ਬਲ ਬੰਦ ਰਹੇ ਹਾਂ ਕਿਉਂਕਿ ਪਹਿਲਾਂ ਜਿਹੜੀ ਟ੍ਰੇਨਿੰਗ ਸੀ ਜਾਂ ਪੜਾਈ ਦੇ ਤਰੀਕੇ ਸੀ ਉਹ ਥੋੜਾ ਟਰੈਡੀਸ਼ਨਲ ਸੀ ਜਿਵੇਂ ਹੁੰਦਾ ਪਰ ਹੁਣ ਦੁਨੀਆ ਬਦਲ ਰਹੀ ਹੈ ਤਾਂ ਤਰੀਕੇ ਜਿਹੜੇ ਨੇ ਉਹ ਪੜਾਉਣ ਦੇ ਉਹ ਖੇਡਾਂ ਵਿੱਚ ਦੀ ਹੱਸਦੇ ਹੱਸਦੇ ਜਾਂ ਕੋਈ ਕਿਮਿਨਾ ਕਿਮੇ ਗੇਮਾਂ ਵਿੱਚ ਦੀ ਐਦਾਂ ਹੀ ਚੱਲ ਪਏ ਨੇ ਉਹ ਜਿਹੜਾ ਵਸਤਿਆਂ ਦਾ ਬੋਝ ਉਹ ਹੁਣ ਕੱਟ ਗਿਆ ਬੱਚਿਆਂ ਦੇ ਮੋਢਿਆਂ ਤੋਂ ਸੋ ਫਿਨਲੈਂਡਰ ਦੇ ਵਿੱਚ ਬੜਾ ਮਸ਼ਹੂਰ ਹੈ ਪ੍ਰਾਇਮਰੀ ਐਜੂਕੇਸ਼ਨ ਦੀ ਟ੍ਰੇਨਿੰਗ ਵਾਸਤੇ ਪੂਰੀ ਦੁਨੀਆ ਤੋਂ ਉੱਥੇ ਪ੍ਰਿੰਸ ਤੁਹਾਡੇ ਕੋਲੀ ਗਏ ਹੋਣਗੇ ਕੋਈ ਕਿਸੇ ਦੇਸ਼ ਤੋਂ ਟੀਚਰ ਆਏ ਹੋਣਗੇ ਕੋਈ ਕਿਸੇ ਦੇਸ਼ ਤੋਂ ਤੇ ਹਫ਼ਤੇ ਨਾਲ ਤੁਹਾਡਾ ਅੱਛਾ 2 ਹਫ਼ਤੇ ਇਹ ਦੋ 15 ਦਿਨ ਸੋ ਉੱਥੇ ਜਾ ਕੇ ਨਾਟ ਓਨਲੀ ਤੁਸੀਂ ਕਲਾਸਾਂ ਅਟੈਂਡ ਕਰੋਗੇ ਤੁਹਾਡੀ ਬ੍ਰੇਨਸਟਾਰਮਿੰਗ ਦੂਸਰੇ ਦੇਸ਼ਾਂ ਦੇ ਟੀਚਰਾਂ ਨਾਲ ਵੀ ਹੋਊਗੀ ਤੇ ਆ ਕੇ ਜਰੂਰ ਤੁਸੀਂ ਸਾਂਝੇ ਕਰਿਓ ਆਪਣੇ ਤਜਰਬੇ ਵੀ ਤੇ ਜਿਹੜੇ ਕੁਛ ਸਿੱਖ ਕੇ ਆਏ ਹੋ ਬੱਚੇ ਜਿਹੜੇ ਪੜਾਈ ਦੇ ਉਹ ਜਿਹੜੇ ਉਹ ਸਾਡੇ ਲਈ ਬਹੁਤ ਹੀ ਫਾਇਦੇਮੰਦ ਰਹਿਣਗੇ ਆਪਣੇ ਕੋਲੀਗਜ਼ ਨੂੰ ਆ ਕੇ ਦੱਸੋਗੇ ਜਾਂ ਆਪਣੇ ਬੱਚਿਆਂ ਨੂੰ ਪੜ੍ਹਾਉਂਗੇ ਇਸ ਇਸ ਤੋਂ ਪਹਿਲਾਂ ਜਿਹੜੇ ਬੈਚ ਚਾਹੇ ਸਿੰਗਾਪੁਰ ਗਿਆ ਚਾਹੇ ਉਹ ਅਹਮਦਾਬਾਦ ਗਿਆ ਤਹ ਫਿਨਲੈਂਡ ਵਾਲੇ ਵੀ ਬੈਠੀ ਦਵਾਲੀ ਵਾਲੀ ਵੀ ਲੱਗੇ ਸੀ ਉਹ ਤੇ ਉਹਨਾਂ ਦਾ ਤਜਰਬਾ ਸਾਡੇ ਕੋਲੇ ਬਹੁਤ ਵਧੀਆ ਹੈ ਕਿ ਉੱਥੋਂ ਦੇ ਬੱਚੇ ਜਿਹੜੇ ਨੇ ਉਹ ਇਸ ਗੱਲ ਨੂੰ ਖੁਸ਼ ਨੇ ਮਾਪੇ ਕਿ ਸਾਡ ਸਾਡਾ ਜਿਹੜਾ ਬੱਚਾ ਪੜਦਾ ਜਿੱਥੇ ਉੱਥੇ ਟ੍ਰੇਨਿੰਗ ਜਿਹੜੀ ਹੈ ਹਾਈ ਕੁਆਲਿਟੀ ਦੀ ਹੈ ਟੀਚਰਸ ਕੋਲ ਸੋ ਤੁਹਾਨੂੰ ਬਹੁਤ-ਬਹੁਤ ਇੱਕ ਵਾਰ ਫੇਰ ਮੁਬਾਰਕਾਂ ਦਿੰਦੇ ਹਾਂ ਆਲ ਦਾ ਬੈਸਟ ਤੇ ਬੜੇਆ ਤਰੀਕੇ ਨਾਲ ਉੱਥੇ ਮਤਲਬ ਟ੍ਰੇਨਿੰਗ ਲੈ ਕੇ ਆਓ ਤਾਂ ਕਿ ਆਪਾਂ ਪੰਜਾਬ ਨੂੰ ਇੱਥੇ ਸਿੱਕੜ ਪੰਜਾਬ ਤੇ ਰੰਗਲਾ ਪੰਜਾਬ ਦਾ ਜਿਹੜਾ ਆਪਣਾ ਮਿਸ਼ਨ ਹੈ ਉਹਦੇ ਬਾਰੇ ਪੜਾ ਸਕੀ ਹਾਂ ਬਹੁਤ ਬਹੁਤ ਧੰਨਵਾਦ ਹਾਜੀ ਜੀ ਸਰ ਮੈਂ মিডিਆ ਨੂੰ ਉਹ ਕਰਦਾ ਇਨ ਦਾ ਮੀਨ ਟਾਈਮ ਤੁਸੀਂ ਬਸ ਬੈਠ ਜਿਓਗੇ ਫਿਰ ਹਾਂ ਫੋਟੋਆਂ ਆਖਰੀ ਲਾਗ ਲਗਾ ਦੇ ਤੁਹਾਨੂੰ ਕਰਦਾ ਧੰਨਵਾਦ ਬਹੁਤ ਸ਼ਾਰਟ ਨੋਟਿਸ ਤੇ ਸਵੇਰੇ ਤੁਸੀਂ अर्ली ਮਾਰਨਿੰਗ ਇੱਥੇ ਪਹੁੰਚੇ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਜੋ ਪੰਜਾਬ ਦੇ ਵਿੱਚ ਅਸੀਂ ਸਰਕਾਰੀ ਸਕੂਲਾਂ ਨੂੰ ਸ਼ਾਨਦਾਰ ਬਣਾਉਣ ਦੀ ਮਨਸ਼ੇਰੀ ਹੋਈ ਹੈ ਅਸਲ 'ਚ ਸਾਡੀ ਪਾਰਟੀ ਜਿਹੜੀ ਆਮਾ ਦੀ ਪਾਰਟੀ ਉਹਦਾ ਪਹਿਲੇ ਦਿਨੋਂ ਹੀ ਮਿਸ਼ਨ ਜਿਹੜਾ ਹੈ ਉਹ এডਿਕੇਸ਼ਨ ਤੇ ਹੈਲਥ ਸੀ ਜਦੋਂ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਦੇ ਸਕੂਲਾਂ ਨੂੰ ਸ਼ਾਨਦਾਰ ਕਰਨਾ ਸ਼ੁਰੂ ਕੀਤਾ ਤਾਂ ਉਸ ਤੋਂ ਬਾਅਦ ਬਹੁਤ ਸਾਰੀਆਂ ਪ੍ਰੈਕਟੀਕਲ ਪਾਰਟੀਆਂ ਦੇ ਮੈਨੀਫੈਸਟੋਆਂ ਦੇ ਵਿੱਚ ਐਜੂਕੇਸ਼ਨ ਜਿਹੜੀ ਐਂਟਰ ਕਰ ਗਈ ਪਹਿਲਾਂ ਉਹ ਐਜੂਕੇਸ਼ਨ ਦੀ ਗੱਲ ਨਹੀਂ ਕਰਦੇ ਹੁੰਦੇ ਸੀ ਮੈਨੀਫੈਸਟੋ ਲਈ ਆਏ ਹੋ ਸਕੂਲਾਂ ਦੀ ਹੈ ਜਾਂ ਹਸਪਤਾਲਾਂ ਦੀ ਗੱਲ ਹੀ ਨਹੀਂ ਹੁੰਦੀ ਸੀ ਬਿਜਲੀ ਦੀ ਗੱਲ ਹੀ ਨਹੀਂ ਹੁੰਦੀ ਸੀ ਸੋ ਇਹ ਅਰਵਿੰਦ ਕੇਜਰੀਵਾਲ ਜੀ ਉਹਨਾਂ ਦਾ ਉਹਨਾਂ ਦੀ ਬ੍ਰੈਂਡ ਹੋ ਜੀ ਪਾਰਟੀ ਤੇ ਸੋਚਦਾ ਨਤੀਜਾ ਹੈ ਕਿ ਅੱਜ ਜਿਹੜੀਆਂ ਸੈਵਰੇਜ ਪਾਰਕ ਨੇ ਉਹਨਾਂ ਦੇ ਜਿਹੜੇ ਏਜੰਡੇ ਨੇ ਉਹਦੇ ਵਿੱਚ ਵੀ ਹੈਲਥ ਐਜੂਕੇਸ਼ਨ ਆ ਰਹੀ ਹੈ ਸੋ ਪਿਛਲੇ ਹਫਤੇ ਇਸੇ ਜਿਹੜਾ ਤੂੰ ਮੈਂ ਤੁਹਾਨੂੰ ਦੱਸਿਆ ਸੀ ਕਿ ਸਾਡੇ ਪ੍ਰਿੰਸੀਪਲ ਸਾਹਿਬਾਨ ਸਿੰਗਾਪੁਰ ਗਏ ਸੀ ਅੱਜ 72 ਜਿਹੜੇ ਪ੍ਰਾਇਮਰੀ ਟੀਚਰ ਨੇ ਉਹ ਫਿਨਲੈਂਡ ਜਾ ਰਹੇ ਨੇ ਪਹਿਲਾਂ ਵੀ ਫਿਨਲੈਂਡ ਦਾ ਦੌਰਾਰ ਦੁਵਾਲੀ ਦੇ ਦਿਨਾਂ 'ਚ ਸਾਡਾ ਟੀਚਰਾਂ ਦਾ ਇੱਕ ਬੈਚ ਕਰਕੇ ਆਇਆ ਸੋ 72 ਨੇ 2 ਹਫਤੇ ਨਟੂਰ ਇੱਕ ਹਫ਼ਤਾ ਪਹਿਲਾਂ ਇੱਕ ਫਿਨਲੈਂਡ ਦਾ ਡੈਲੀਗੇਸ਼ਨ ਆਇਆ ਇੱਕ ਹਫ਼ਤਾ ਪਹਿਲਾਂ ਉਹਨਾਂ ਨੇ ਵੀ ਇਹਨਾਂ ਨੂੰ ਇੱਥੇ ਟ੍ਰੇਨਿੰਗ ਕੀਤੀ ਇਹਨਾਂ ਨੂੰ ਚੁਣਨ ਦਾ ਕਰਟੇਰੀਆ ਬੜਾ ਸ਼ਾਨਦਾਰ ਹੈ 10 ਬੱਚੇ ਜਿਹੜੇ ਇਹਨਾਂ ਨੇ ਪੜ੍ਹਾਏ ਹੋਣ ਰਿਕਮੈਂਡੇਸ਼ਨ ਤੇ ਉਹਨਾਂ ਦੇ ਮਾਪਿਆਂ ਵੱਲੋਂ ਵੀ ਫੀਡਬੈਕ ਲੈਣਿਆ ਕਿ ਇਹ ਬੱਚੇ ਜਿਹੜੇ ਨੇ ਚਾਹੇ ਟੀਚਰ ਜਿਹੜੇ ਨੇ ਤੁਹਾਨੂੰ ਲੱਗਦਾ ਕਿ ਇਸ ਕਾਬਿਲ ਨੇ ਤਾਂ ਫਿਰ ਇਹ ਪਾਰਦਰਸ਼ੀ ਤਰੀਕੇ ਨਾਲ ਚੋਣ ਹੋਈ ਹੈ ਕਿਉਂਕਿ ਪੇਰੈਂਟ ਟੀਚਰ ਮੀਟਿੰਗ ਹੁੰਦੀ ਹੈ ਉਹਦੇ ਵਿੱਚ ਪਤਾ ਲੱਗ ਜਾਂਦਾ ਟੀਚਰ ਪੇਰੈਂਟਸ ਨੂੰ ਵੀ ਕਿਹੜੇ ਟੀਚਰ ਜਿਹੜੇ ਨੇ ਉਹ ਜਿਆਦਾ ਬੱਚਿਆਂ ਨੂੰ ਪੜਾਉਣ ਚ ਜਿਆਦਾ ਇੰਟਰਸਟਡ ਸੀ ਸੋ ਸਾਰੇ ਜਿੰਨੇ ਵੀ ਅਜ 72 ਦੇ ਬੱਚੇ ਚੁਣੇ ਗਏ ਨੇ ਮੈਂ ਸਾਰਿਆਂ ਨੂੰ ਹੋਲੇ ਮੱਲੇ ਦੀ ਵੀ ਦਿਨਾਲ ਨਾਲ ਅ ਵਿਆਪਕ ਵਾਲੇ ਕੈਰੀਅਰ ਦੇ ਵਿੱਚ ਇੱਕ ਹੋਰ ਸਟੈਪ ਅੱਗੇ ਵਧਣ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਮੈਂ ਸਰ ਇੱਕ ਜਿਹੜੀ ਜੋ ਮੰਨਦੀ ਚਾਹੁੰਦੀ ਹੈਗੀ ਹੈ ਕਾਫੀ ਜ਼ਿਆਦਾ ਪੁਲਿਸ ਐਕਟਿਵ ਆਨ ਗਰਾਉਂਡ ਬਟ ਆ ਕੁਇਰੇ ਜਨਾ ਲਾਸਟ ਰਿਪੋਰਟ ਹੋਇਆ ਅਮ੍ਰਿਤਸਰ ਦੇ ਵਿੱਚ Hindu Temple ਦੇ ਉੱਤੇ ਉਹ ਨਗਰੇ ਦੇ ਦੇਖੋ ਬਹੁਤ ਕੋਸ਼ਾਂ ਪੰਜਾਬ ਨੂੰ ਡਿਸਟਰਬ ਕਰਨ ਦੀਆਂ ਸਮੇਂ-ਸਮੇਂ ਤੇ ਚਲਦੀਆਂ ਰਹਿੰਦੀਆਂ ਕਦੇ ਕੋਈ ਆ ਵੀ ਤਾਂ ਡਰਗ ਵੀ ਤੇ ਇੱਕ ਪੰਜਾਬ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਹੈ ਫਿਰ ਗੈਂਗਸਟਰ ਫਿਰ ਫਰੋਤੀਆਂ ਹੈ ਨਾ ਤਾਂ ਕਿ ਇਹ ਲੈ ਕੇ ਪੰਜਾਬ ਜਿਹੜਾ ਉਹ ਅਸ਼ਾਂਤੀ ਦਾ ਸੂਬਾ ਬਣ ਗਿਆ ਫੇਰ ਦੁਬਾਰਾ ਜਦਕੇ ਸਾਡੇ ਇੱਥੇ ਕੋਈ ਤਿਹਾੜ ਜਿਵੇਂ ਕੱਲ ਹੋਲੀ ਸੀ ਤੁਸੀਂ ਉੱਧਰ ਲਈ ਘਟਨਾਵਾ ਦੇਖੋ ਤੇ ਕਿਵੇਂ ਉਹਦੇ ਜਲੂਸ ਨੂੰ ਬੜੀ ਮੁਸ਼ਕਲ ਨਾਲ ਕੱਢਣਾ ਪਿਆ ਕਿਤੇ लाठी चार्ज ਕਰਨਾ ਪਿਆ ਪਰ ਸਾਡੇ ਇੱਥੇ ਇਸ ਤਰ੍ਹਾਂ ਤਾਂ ਨਹੀਂ ਹੁੰਦਾ ਜੇ ਕੋਈ ਜਿਹੜੇ ਗੈਰ ਸਮਾਜਿਕ ਅਨਸਰ ਜਿਹੜੇ ਨੇ ਕੋਈ ਇਸ ਤਰ੍ਹਾਂ ਦੀ ਕੋਸ਼ਿਸ਼ ਕਰਨਗੇ ਤਾਂ ਪੁਲਿਸ ਜਿਹੜੀ ਹੈ ਨਾਲ ਦੀਆਂ ਰਿਜ਼ਲਟ ਵੀ ਦਿੰਦੀ ਹੈ ਤੇ ਜਿਹੜੇ ਮੌਕੇ 'ਚ ਕੱਲ ਕੋਈ ਹੋਇਆ ਭਾਵੇਂ ਉਹ ਨਿੱਜੀ ਉਹਨਾਂ ਦਾ ਸੀਗਾ ਮਾਮਲਾ ਪਰ ਉਹਨਾਂ ਨੂੰ ਤਿੰਨ-ਤਿੰਨ ਜਣਾਂ ਨੂੰ ਗ੍ਰਿਫਤਾਰ ਕਰ ਲਿਆ ਬੱਚਾ ਜਿਹੜਾ ਸੀਹਾ ਦਾਦ ਪਿੰਡ ਤੋਂ ਉਹਨਾਂ ਦੇ ਆਪਦੇ ਘਰ ਦੇ ਹੀ ਸੀਗੇ ਉਸੇ ਪਿੰਡ ਦੀ ਸੀ ਤੇ ਉਹ ਅਗਵਾ ਹੋਇਆ ਸੀ ਉਹ 24 ਘੰਟਿਆਂ ਦੇ ਵਿੱਚ ਵਿੱਚ ਬੱਚਾ ਵੀ ਸੇਫ ਹੋ ਗਿਆ ਸੋ ਸਾਡਾ ਜਿਹੜਾ ਪੁਲਿਸ ਦਾ ਜਿਹੜਾ ਇਕਵਿਪਮੈਂਟ ਹੈ ਜਾਂ ਪੁਲਿਸ ਕੋਲੇ ਜਿਹੜੇ ਸਾਧਨ ਨੇ ਉਹ ਬਹੁਤ ਅਪਡੇਟਡ ਨਹੀਂ ਮੈਂ ਬਾਰ ਬਾਰ ਤੁਹਾਨੂੰ ਦੱਸਦਾ ਰਹਿੰਦਾ ਗੱਡੀਆਂ ਤੋਂ ਲੈ ਕੇ ਕੈਮਰਿਆਂ ਤੋਂ ਲੈ ਕੇ ਕਿਵੇਂ ਅਸੀਂ ਇੱਕ ਦੂਜੇ ਨਾਲ ਜਿਹੜਾ ਸਹਿਯੋਗ ਕਰਕੇ ਅਪਰਾਧੀਆਂ ਨੂੰ ਫੜ ਲੈਨੇ ਆ ਸੋ ਪੰਜਾਬ ਲਾ ਐਂਡ ਆਰਡਰ ਵਾਲੇ ਪਾਸੋਂ ਬਿਲਕੁਲ ਸੇਫ ਕਰ ਦੋ। ਮਾਨ ਸਰ ਟੀਵੀ ਇੰਗੇਜੈਂਸ ਦੇ ਨਿਯਤੇ ਦੇਖਾਂਦੇ ਵਿੱਚ ਬਹੁਤ ਹੈ। ਤੇ ਤਾਮਿਲਨਾਡ ਦੇ ਮੁੱਖ ਮੰਤਰੀ ਜੀ ਵੀ ਦਿੱਤੀ ਹੈ ਸਰ ਨੂੰ। ਹਾਂਜੀ ਹਾਂਜੀ। ਹਾਂਜੀ ਅਸੀਂ ਅੱਜ ਅੱਜ ਤਾਮਿਲਨਾਡ ਦੇ ਮੁੱਖ ਮੰਤਰੀ ਸਾਹਿਬ ਨਾਲ ਗੱਲ ਵੀ ਹੋਈ ਸੀ। ਤੇ ਉਹਨਾਂ ਦੇ ਦੋ ਮਨਿਸਟਰ ਵੀ ਆ ਰਹੇ ਨੇ ਮਿਲਣ। ਤੇ ਕਿਉਂਕਿ ਇਹ ਪਤਾ ਪਹਿਲਾਂ ਅਸੀਂ ਕਰਨੇ ਕੋਸ਼ਿਸ਼ ਕਰ ਰਹੇ ਹਾਂ ਕਿ ਕਿੰਨੀਆਂ ਸੀਟਾਂ ਇਹ ਵਧਾਉਣ ਨੂੰ ਫਿਰਦੇ ਨੇ ਤੇ ਕਿਹੜੇ ਏਰੀਆ 'ਚ ਸੀਟਾਂ ਵਧਾਉਣ ਨੂੰ ਫਿਰਦੇ ਨੇ। ਮਤਲਬ ਜੇ ਕਾਮਨ ਲਾਡੂ ਦੇ ਘਟਾ ਰਹੇ ਨੇ ਕਹਿੰਦੇ ਵੀ ਆਬਾਦੀ ਘਟ ਗਈ ਤੇ ਮਤਲਬ ਤੁਸੀਂ ਫਿਰ ਪਾਪੂਲੇਸ਼ਨ ਕੰਟਰੋਲ ਦੇ ਅਗੇਂਸਟ ਜਾ ਰਹੇ ਆ ਆਬਾਦੀ ਘਟਾਉਣੇ ਚਾਹੀਦੀ ਸੀ ਉਹਨਾਂ ਨੂੰ ਠੀਕ ਹੈ ਨਾ ਸੋ ਇਹਨਾਂ ਦੀਆਂ ਕੋਈ ਹੋਰ ਅਗਲੀਆਂ ਇਧਰ ਉਧਰ ਦੀਆਂ ਚਾਲਾਂ ਨੇ ਕਿ ਆਬਦਾ ਏਰੀਆ ਵਧਾ ਲਓ ਜਿੱਥੋਂ ਨਹੀਂ ਜਿੱਥੋਂ ਨਹੀਂ ਜਿੱਦਦੇ ਉੱਥੋਂ ਘਟਾ ਲਓ ਹੈ ਨਾ ਤਾਂ ਕਿ ਪਰਸੈਂਟੇਜ ਵਧ ਜਾਈ ਤੁਸੀਂ ਪੰਜਾਬ ਦਾ ਵੀ ਅਸੀਂ ਅਫਸਰ ਦੀ ਡਿਊਟੀ ਲੱਗੀ ਅੱਜ ਪਤਾ ਲੱਗ ਜਾਊਗਾ ਕਿ ਪੰਜਾਬ ਨੂੰ ਕਿੰਨੀਆਂ ਸੀਟਾਂ ਵਧਾ ਰਹੇ ਨੇ ਜਾਂ ਘਟਾ ਰਹੇ ਨੇ ਜਾਂ ਕੀ ਕਰ ਰਹੇ ਨੇ ਉਸ ਤੋਂ ਬਾਅਦ ਡਰੇਲ ਦੇ ਵਿੱਚ ਪੜਨਾ ਬਾਕੀ ਜਿਹਨਾਂ ਸਰ ਬੈਕ ਟੂ ਮੰਮਰੀ ਸਰ ਇਨਸੀਡੈਂਟ ਜਿਹਨਾਂ ਟੈਂਪਲ ਤੇ ਅਟੈਕ ਹੋਇਆ ਹੈ ਅਮਰੇ ਸਰ ਪੁਲਿਸ ਕਮਿਸ਼ਨਰ ਇੱਕ ਪਾਕਿਸਤਾਨ ਐਂਗਲ ਕੋ ਹਿੱਟ ਕਰ ਰਹੇ ਹੈ ਵੀ देयर ਕੈਨ ਬੀ ਅ ਕਨਸਪੀਰੇਸੀ ਫ্রম ਪਾਕਿਸਤਾਨ ਆਪ ਇਸ ਤੇ ਦੇਖੋ ਜਿਹੜੇ ਡਰੋਨ ਉਹਦਾ ਉਹਦਾ ਉਹ ਤੇ ਸ਼ਰੀਆ ਉਧਰ ਹੀ ਆਉਂਦੇ ਨੇ ਠੀਕ ਹੈ ਹੁਣ ਬੀਐਸਐਫ ਨੇ ਸਾਨੂੰ ਰਿਪੋਰਟ ਦਿੱਤੀ ਹੈ ਜਦੋਂ ਦਾ ਸੀ ਯੁੱਧ ਨਸ਼ਿਆਂ ਵਿਰੁੱਧ ਛੇੜਿਆ 70% ਡਰੋਨ ਦੀ ਜਿਹੜੀ ਇਨਕਮਿੰਗ ਉਹ ਕੱਟ ਲਈ ਉਹਕੇ ਰੀਸੀਵ ਕਰਨ ਵਾਲਾ ਨਹੀਂ ਹੈ ਕੋਈ ਇੱਥੇ ਸੋ ਤੱਕ ਸਿਰ ਪੰਗੇ ਲੈਂਦੀ ਰਹਿੰਦੇ ਨੇ ਉਹਨਾਂ ਨੇ ਤਾਂ ਉਹ ਕਿਉਂ ਚਾਹਣਗੇ ਪੰਜਾਬ ਜਿਹੜਾ ਉਹੋ ਸ਼ਾਂਤੀ ਦੇ ਵਿੱਚ ਰਹੇ ਪਰ ਅਸੀਂ ਜਿਕੇ ਇੰਦੋਂ ਆਨੇ ਪੰਜਾਬ ਦੇ ਲੋਕਾਂ ਨੂੰ ਕਿ ਬਿਲਕੁਲ ਅਸੀਂ ਲੋਕਾਂ ਪਾਈਚਾਰ ਖਸਾਂ ਜਿਹੜੀ ਬਣਾ ਕੇ ਠੀਕ ਹੈ

पर्याप्त <laughs> हॉस्पिटल <laughs>